ਸਰ ਮੈਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਮੈਂ ਤਾਂ ਜਨਰਲ ਐਸਟ੍ਰੋਲੋਜੀ ਦੀ ਗੱਲ ਕਰਦਾ ਪਿਆ ਵਾਂ।
ਕੀ ਕੀਤਾ ਕੀ ਗੱਲ ਕੀਤੀ? ਕਿਹੜੀ ਅੱਛਾ ਕੀ ਐਸਟ੍ਰੋਲੋਜੀ ਇਹ ਪੁੱਛਣਾ ਵੀ ਆਈ ਲਵ you ਪੁੱਛੀਦਾ
ਐਸਟ੍ਰੋਲੋਜੀ ਤੇਰਾ ਤੇਰਾ ਕੀ ਫਰਜ਼ ਹੈ ਇੱਥੇ ਐਸਟ੍ਰੋਲੋਜੀ ਵਿਖਾਉਣ ਦਾ ਤੂੰ ਆਈ ਪ੍ਰੈਪਰੇਸ਼ਨ ਕਰਾਉਣਾ ਐਸਟ੍ਰੋਲੋਜੀ ਕਰਨੀ ਹੈ ਆਪਣੀ ਇੱਥੇ।
ਨਹੀਂ ਮੈਂ ਮੈਂ ਭਾਜੀ ਇਦਾਂ ਦੀ ਕੋਈ ਗੱਲ ਨਹੀਂ ਮੈਂ ਹੋਈ ਤਾਂ ਤੁਸੀਂ ਹੁਣ ਪਤਾ ਹੀ ਮੈਨੂੰ ਮੈਡਮ ਨੇ ਕਿੱਦਾਂ ਗੱਲ ਕੀਤੀ ਆ ਉਹ ਤੁਸੀਂ
ਅੱਛਾ ਚੱਲ ਤੂੰ ਦੱਸ ਤੁਸੀਂ ਦੱਸੋ ਕਿੱਦਾਂ ਕੀਤੀ
ਤੁਸੀਂ ਦੱਸ ਤੁਸੀਂ ਦੱਸ ਤੁਸੀਂ ਕੀ ਕਰਦੇ
ਤੂੰ ਦੱਸ ਦੇ ਗੱਲ ਕਿੱਦਾਂ ਕੀਤੀ ਗੱਲ
ਤੂੰ ਕਿੱਦਾਂ ਕਿੱਦਾਂ ਕੀਤੀ ਕਿੱਦਾਂ ਕੀਤੀ
ਜਿਹੜੀਆਂ ਤੂੰ ਚਾਰ ਗੱਲਾਂ ਮੈਨੂੰ ਕਹੀਆਂ ਨਾ ਉਹ ਸਿੱਧੀਆਂ ਸਿੱਧੀਆਂ ਜਾ ਕੇ ਮੈਂ ਡੀਨ ਨੂੰ ਦੱਸਤੀਆਂ ਵਾ ਠੀਕ ਆ?
ਤੂੰ ਇਹ ਨਹੀਂ ਕਹਿੰਦਾ ਵੀ ਆਪਣੇ ਘਰੇ ਨਾ ਦੱਸੀ ਗੱਲਬਾਤ ਇਹ ਦੱਸਦਾ ਵਿੱਚ ਕਿਉਂ ਨਹੀਂ ਕਹੀ ਤੂੰ ਗੱਲ?
ਜੇ ਤੂੰ ਮੈਨੂੰ ਆਪਣੀਆਂ ਤੂੰ ਮੈਨੂੰ ਆਪਣੀਆਂ ਗੱਲਾਂ 'ਚ ਫਸਾਉਣਾ ਚਾਹਿਆ ਕਿ ਤੂੰ ਆਹ ਕੁੜੀ ਭੋਲੀ ਐ ਇਹਨੂੰ ਮੈਂ ਫਸਾ ਲਾਂ ਤੇ ਤੇਰਾ ਬਸ ਚੱਲਦਾ ਤੂੰ ਬੂਹਾ ਵੀ ਬੰਦ ਕਰ ਲੈਂਦਾ ਜਿਵੇਂ ਤੂੰ ਕਿਹਾ ਸੀ
ਮੈਸੇਜ ਮੈਸੇਜ ਕਰਨ ਦਾ ਕੀ ਮਤਲਬ ਹੈ ਤੇਰਾ?
ਉਹ ਭੈਣ ਜੀ ਮੈਂ ਕੋਈ।
ਵੀ ਮੈਂ ਬੂਹਾ ਬੰਦ ਕਰਕੇ ਤੇਰੇ ਮਾਰਕ ਵੇਖਣੇ ਆ।
ਵੇਖ ਮਾਰਕ ਮੈਂ ਖਲੋਤਾ ਇੱਥੇ ਹੁਣ।
ਆ ਵਿਖਾਈਆਂ ਮਾਰ ਕੇ ਹੁਣ
ਹੈਗੀ ਇੱਕ ਮਾਰਕ ਵੇਖਣ ਦੀ? ਦੱਸ ਮੈਨੂੰ ਵੇਖਣੇ ਮਾਰਕ ਜਾਂ ਲਵ you ਕਹਿਣਾ ਜਾਂ ਦੱਸ ਰੇਪ ਬਾਰੇ ਚੀਜ਼ ਦੀ ਜਾਣਕਾਰੀ ਦੇ।
ਆ ਦਿੰਨੇ ਆ ਤੈਨੂੰ ਜਾਣਕਾਰੀ ਹੋਹਾਂ ਖੜਾ ਮਾੜਾ ਜਿਹਾ।
ਭੋਲੀਆਂ ਵਾ ਬੇਵਕੂਫ ਨਹੀਂ ਆ ਮੇਰੇ ਵਰਗੀਆਂ ਛੱਤੀ ਕੁੜੀਆਂ ਇੱਥੇ ਹੁੰਦੀਆਂ ਨੇ ਪੜ੍ਹਦੀਆਂ ਵਾ।
ਉਹਨੇ ਤਾਂ ਅੱਜ ਹਿੰਮਤ ਕਰ ਲਈ ਕਿਤਾ ਕਿੰਨੇ ਆ ਨਾ ਤੂੰ ਇੱਥੇ ਐਸਟ੍ਰੋਲੋਜੀ ਐਸਟ੍ਰੋਲੋਜੀ ਖੇਡਦਾ ਸਾਰੀ ਦਿਹਾੜੀ। ਤੇ ਤੈਨੂੰ ਐਸਟ੍ਰੋਲੋਜੀ ਇੱਥੇ ਤੈਨੂੰ ਭਾਇਆ ਇੱਥੇ ਤਨਖਾਹ ਦੇਣ ਨੂੰ। ਮੇਰਾ ਵੀਰ ਨਾ ਮਾਣ ਕੇ ਆਪਣੇ ਇੱਥੋਂ ਤਿਆਰੀ ਕਰ ਲੈ ਤੇ ਆਪਣੇ ਦੇ ਹਿਸਾਬ ਨਾਲ ਹੀ 20 ਮਿੰਟ ਹੀ ਤੇਰੇ ਤੋਂ
ਉਹਦੇ ਗੰਦੇ ਬੰਦੇ ਭਾਈ ਆਫਿਸ ਚ।
ਤੈਨੂੰ ਲੈ ਕੇ ਚੱਲੀਏ ਦੀਦੀ ਕੋਲੇ।
ਨਹੀਂ ਆਪੇ ਹੀ ਜਾਊਗਾ ਸਾਨੂੰ ਵੀ ਖੜਨਾ ਵੀ ਜੁੱਤੀਆਂ ਦਾ ਹਾਰ ਪਾ ਕੇ ਨਾ ਖੜਿਆ ਨੇ ਤਾਂ।